ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਨਾਲ ਜੁੜੀਆਂ ਕੁਝ ਵੱਡੀਆਂ ਖਬਰਾਂ ਜਿਹੜੀਆਂ ਵਾ ਸਾਹਮਣੇ ਆ ਰਹੀਆਂ ਹੈ, ਜਿਹਦੇ ਵਿੱਚ ਉਹਨਾਂ ਦੀ ਰਿਹਾਈ ਦੀ ਖਬਰ ਵੀ ਹੈਗੀ ਹੈ। ਐਮਪੀ Sarabjit Singh Khalsa ਨੇ ਵੀ ਭਾਈ ਅੰਮ੍ਰਿਤਪਾਲ ਦੇ ਮੁਤੱਲਕ ਕੁਝ ਐਲਾਨਾਤ ਕੀਤੇ ਨੇ ਤੇ ਇੱਕ ਹੋਰ ਖਬਰ ਜਿਹੜੀ ਕਿ ਉਹਨਾਂ ਦੇ ਨਾਲ ਜੁੜੀ ਹੋਈ ਹੈ, ਉਹ ਅਕਾਲੀ ਦਲ ਪੰਥ ਦੇ ਹਵਾਲੇ ਦੇ ਨਾਲ ਹੈਗੀ ਹੈ। ਸੋ ਚੱਲ ਕੇ ਅਸੀਂ ਵੀਡੀਓ ਵੇਖਨੇ ਆ ਤੇ ਇਹਨਾਂ ਦੇ ਮੁਤੱਲਕ ਜਾਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਅੰਮ੍ਰਿਤਪਾਲ ਬਹੁਤ ਛੇਤੀ ਜੇਲ੍ਹ ਤੋਂ ਬਾਹਰ ਆ ਰਿਹਾ, ਬਹੁਤ ਛੇਤੀ ਆ ਰਿਹਾ ਜੇਲ੍ਹ ਤੋਂ ਬਾਹਰ, ਕਿਉਂਕਿ ਉਹਦੇ ਖਿਲਾਫ ਜਿਹੜੇ NSA ਲੱਗਿਆ ਹੋਇਆ ਉਹ ਖਤਮ ਹੋ ਜਾਣਾ।
ਇੱਕ ਵੱਡਾ ਇਕੱਠ ਰੱਖ ਲਿਆ ਗਿਆ, ਪੰਥਕ ਇਕੱਤਰਤਾ ਇਹਨੂੰ ਕਿਹਾ ਜਾ ਰਿਹਾ ਹੈ ਤੇ 11 ਤੋਂ ਲੈ ਕੇ 3 ਵਜੇ ਤੱਕ ਕਹਿੰਦੇ ਇਹ ਵੱਡਾ ਇਕੱਠ ਹੋਵੇਗਾ। ਵੈਸੇ ਕਾਨਫਰੰਸਿਸ ਤਾਂ ਇਹ ਹੁੰਦੀਆਂ ਹੀ ਨੇ ਧਾਰਮਿਕ ਸਥਾਨਾਂ ਦੇ ਉੱਤੇ, ਪਰ ਇਹਦੇ ਉੱਤੇ ਰਿਹਾਈ ਮੰਗੀ ਜਾਵੇਗੀ ਬੰਦੀ ਸਿੱਖਾਂ ਦੀ ਤੇ Amritpal Singh ਦੀ।
ਅਸਲ ਵਿੱਚ ਜਿਹੜਾ ਇਹ ਧੜਾ ਹੈਗਾ ਨਾ ਜੀ, ਇਹ ਚੰਦੂਮਾਜਰਾ ਧੜਾ ਹੈਗਾ, ਗੁਰਪ੍ਰਤਾਪ ਸਿੰਘ ਬਟਾਲਾ ਧੜਾ ਹੈਗਾ, ਸੁਰਜੀਤ ਸਿੰਘ ਰਖੜਾ ਧੜਾ ਹੈਗਾ, ਇਹ ਧੜੇ ਵਾਲੇ ਬੰਦੇ ਨੇ ਜੀ। ਇਹ ਅੰਮ੍ਰਿਤਪਾਲ ਨੂੰ ਸ਼੍ਰੋਮਣੀ ਅਕਾਲੀ ਦਲ ਨਵਾਂ ਜਿਹੜਾ ਬਣ ਰਿਹਾ ਅਕਾਲੀ ਦਲ, ਉਹਦਾ ਪ੍ਰਧਾਨ ਬਣਾਉਣਾ ਚਾਹੁੰਦੇ ਆ। ਲੋੜ ਕਿਹਨਾਂ ਨੂੰ ਆ? ਲੋੜ ਤਾਂ ਉਹਨਾਂ ਨੂੰ ਵੀ ਹੈਗੀ ਆ ਨਾ ਜੀ, ਅੰਮ੍ਰਿਤਪਾਲ ਨੂੰ ਵੀ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰਨ ਵਾਸਤੇ, ਖੜਾ ਕਰਨ ਵਾਸਤੇ ਲੋੜ ਤਾਂ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਤੇ ਲੋੜ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਲੋੜ ਬਟਾਲਾ ਧੜੇ ਨੂੰ ਵੀ ਹੈਗੀ ਆ। ਜਦੋਂ ਲੋੜ ਬਟਾਲਾ ਧੜੇ ਨੂੰ ਵੀ ਹੈਗੀ ਆ, ਦੋਵੇਂ ਧੜਿਆਂ ਨੂੰ ਆਪਸ 'ਚ ਲੋੜ ਹੈਗੀ ਆ। ਇਸ ਕਰਕੇ ਦੋਵਾਂ ਦਾ ਇਕੱਠੇ ਹੋਣਾ ਮੇਰੇ ਖਿਆਲ 'ਚ ਦੋਵਾਂ ਦਾ ਫਾਇਦਾ ਹੋਏਗਾ, ਪਰ ਅੰਮ੍ਰਿਤਪਾਲ ਮੰਨੇਗਾ ਤਾਂ ਨਾ।
19 ਅਗਸਤ ਨੂੰ ਰੱਖੜ ਪੁੰਨਿਆ ਦੇ ਉੱਤੇ ਭਾਈ Amritpal Singh ਦੇ ਸਮਰਥਕ, ਉਹਨਾਂ ਦੇ ਨਾਲ ਦੇ ਸਾਥੀਆਂ ਵੱਲੋਂ ਇੱਕ ਵੱਡਾ ਇਕੱਠ ਰੱਖ ਲਿਆ ਗਿਆ। ਪੰਥਕ ਇਕੱਤਰਤਾ ਇਹਨੂੰ ਕਿਹਾ ਜਾ ਰਿਹਾ ਹੈ ਤੇ 11 ਤੋਂ ਲੈ ਕੇ 3 ਵਜੇ ਤੱਕ ਕਹਿੰਦੇ ਇਹ ਵੱਡਾ ਇਕੱਠ ਹੋਵੇਗਾ। ਵੈਸੇ ਕਾਨਫਰੰਸਿਸ ਤਾਂ ਇਹ ਹੁੰਦੀਆਂ ਹੀ ਨੇ ਧਾਰਮਿਕ ਸਥਾਨਾਂ ਦੇ ਉੱਤੇ, ਪਰ ਇਹਦੇ ਉੱਤੇ ਰਿਹਾਈ ਮੰਗੀ ਜਾਵੇਗੀ ਬੰਦੀ ਸਿੱਖਾਂ ਦੀ ਤੇ Amritpal Singh ਦੀ।
ਹਾਂ, 19 ਅਗਸਤ ਨੂੰ ਰੱਖਿਆ ਜੀ, Amritpal Singh ਦੇ ਪੱਖ ਵਿੱਚ ਹੈ, ਜਿਹਦੇ ਨਾਲੇ ਕੋਈ ਪੰਥਕ ਮੁੱਦਿਆਂ ਤੇ ਗੱਲ ਹੋਣੀ ਆ ਉੱਥੇ 19। ਪਤਾ ਕੀ ਲੱਗ ਰਿਹਾ, ਜਿਹੜੀ ਚਰਚਾਵਾਂ ਅੰਦਰੋਂ ਨਿਕਲ ਕੇ ਆ ਰਹੇ ਨੇ ਬਾਹਰ, ਜਿਹੜੇ ਬੰਦੇ ਦੱਸਦੇ ਨੇ ਅੰਦਰੋਂ ਨਿਕਲ ਕੇ ਵੀ ਕੀ ਹੋ ਕੀ ਰਿਹਾ। ਅਸਲ ਵਿੱਚ ਜਿਹੜਾ ਇਹ ਧੜਾ ਹੈਗਾ ਨਾ ਜੀ, ਇਹ ਚੰਦੂਮਾਜਰਾ ਧੜਾ ਹੈਗਾ, ਗੁਰਪ੍ਰਤਾਪ ਸਿੰਘ ਬਟਾਲਾ ਧੜਾ ਹੈਗਾ, ਸੁਰਜੀਤ ਸਿੰਘ ਰਖੜਾ ਧੜਾ ਹੈਗਾ, ਇਹ ਧੜੇ ਵਾਲੇ ਬੰਦੇ ਨੇ ਜੀ। ਇਹ ਅੰਮ੍ਰਿਤਪਾਲ ਨੂੰ ਸ਼੍ਰੋਮਣੀ ਅਕਾਲੀ ਦਲ ਨਵਾਂ ਜਿਹੜਾ ਬਣ ਰਿਹਾ ਅਕਾਲੀ ਦਲ, ਉਹਦਾ ਪ੍ਰਧਾਨ ਬਣਾਉਣਾ ਚਾਹੁੰਦੇ ਆ।
ਇਹ ਗੱਲਾਂ ਨਿਕਲ ਕੇ ਬਾਹਰ ਆ ਰਹੇ ਨੇ, ਇਹਦੇ ਵਿੱਚ ਕੋਈ ਮੇਰੇ ਕੋਲ ਸਬੂਤ ਨਹੀਂ ਹੈ ਵੀ ਮੈਨੂੰ ਪੱਕਾ ਪਤਾ ਲੱਗਾ ਜੀ ਪ੍ਰਧਾਨ ਬਣਾ ਰਹੇ ਨੇ ਜੀ, ਨਹੀਂ, ਇਹ ਕੋਈ ਸਬੂਤ ਨਹੀਂ। ਗੱਲਾਂ ਨਿਕਲ ਕੇ ਵਿੱਚੋਂ ਸਾਡੇ ਕੋਲੇ ਪਹੁੰਚਦੀਆਂ ਨੇ ਜਿਹੜੀਆਂ ਕਿ ਉਹ ਫਿਲਟਰ ਹੋ ਕੇ ਗੱਲਾਂ ਪਹੁੰਚਦੇ ਨੇ, ਕਈ ਗੱਲਾਂ ਫਿਲਟਰ ਹੋ ਕੇ ਸਹੀ ਪਹੁੰਚਦੀਆਂ ਨੇ, ਕਈ ਗੱਲਾਂ ਸਾਡੇ ਕੋਲੇ ਗੱਲਾਂ ਗਲਤ ਵੀ ਹੁੰਦੀਆਂ ਨੇ। ਪਰ ਇਹ ਗੱਲ ਨਾ ਜਦੋਂ ਪਹੁੰਚੀ ਮੇਰੇ ਕੋਲੇ ਕੱਲ੍ਹ, ਮੈਂ ਬੜਾ ਹੈਰਾਨ ਹੋਇਆ, ਕੋਈ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸੋਚਿਆ ਵੀ ਕੁਛ ਆਪਣੇ ਆਪ ਵੀ ਸ਼ਾਇਦ ਇੱਦਾਂ ਹੋ ਸਕਦਾ। ਪਰ ਕੀ ਅੰਮ੍ਰਿਤਪਾਲ ਮੰਨੇਗਾ ਇਹਨਾਂ ਦਾ ਪ੍ਰਧਾਨ ਬਣਨ ਵਾਸਤੇ? ਉਹਦਾ ਆਪਣਾ ਦਲ ਬਣਾਉਣਾ ਚਾਹੁੰਦਾ, ਜਿਵੇਂ Sarabjeet Singh Khalsa ਕਹਿ ਚੁੱਕੇ ਨੇ, ਐਮਪੀ ਨੇ ਉਹ ਵੀ ਉੱਥੋਂ ਨੇ, ਮੈਂ ਕਿਹਾ ਫਰੀਦਕੋਟ ਤੋਂ, ਉਹ ਵੀ ਐਮਪੀ ਨੇ, ਉਹ ਕਹਿ ਚੁੱਕੇ ਨੇ Sarabjeet Khalsa ਵੀ ਜਦੋਂ ਵੀ ਅੰਮ੍ਰਿਤਪਾਲ ਬਾਹਰ ਆ ਗਿਆ ਤੇ ਅਸੀਂ ਨਵਾਂ ਅਕਾਲੀ ਦਲ ਬਣਾਵਾਂਗੇ। ਬੜੀ ਵੱਡੀ ਗੱਲ ਆ ਇਹ। ਹੁਣ ਨਵੇਂ ਅਕਾਲੀ ਦਲ ਦੇ ਵਿੱਚ ਲੋੜ ਤਾਂ ਦੇਖੋ, ਲੋੜ ਤਾਂ ਉਹਨਾਂ ਨੂੰ ਵੀ, ਜਿਹੜੇ ਲੋੜ ਕਿਹਨਾਂ ਨੂੰ ਆ, ਲੋੜ ਤਾਂ ਉਹਨਾਂ ਨੂੰ ਵੀ ਹੈਗੀ ਆ ਨਾ ਜੀ, ਅੰਮ੍ਰਿਤਪਾਲ ਨੂੰ ਵੀ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰਨ ਵਾਸਤੇ, ਖੜ੍ਹਾ ਕਰਨ ਵਾਸਤੇ ਲੋੜ ਤਾਂ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਤੇ ਲੋੜ ਅੰਮ੍ਰਿਤਪਾਲ ਨੂੰ ਵੀ ਹੈਗੀ ਆ, ਲੋੜ ਵਡਾਲਾ ਧੜੇ ਨੂੰ ਵੀ ਹੈਗੀ ਆ। ਜਦੋਂ ਲੋੜ ਵਡਾਲਾ ਧੜੇ ਨੂੰ ਵੀ ਹੈਗੀ ਆ, ਦੋਵੇਂ ਧੜਿਆਂ ਨੂੰ ਆਪਸ 'ਚ ਲੋੜ ਹੈਗੀ ਆ, ਇਸ ਕਰਕੇ ਦੋਵਾਂ ਦਾ ਇਕੱਠੇ ਹੋਣਾ ਮੇਰੇ ਖਿਆਲ 'ਚ ਦੋਵਾਂ ਦਾ ਫਾਇਦਾ ਹੋਏਗਾ। ਪਰ ਅੰਮ੍ਰਿਤਪਾਲ ਮੰਨੇਗਾ ਤਾਂ ਨਾ, ਗੱਲ ਤਾਂ ਇਹ ਵੀ ਹੈ ਨਾ ਜੀ, ਪ੍ਰਧਾਨ ਬਣਨ ਵਾਸਤੇ ਇਹ ਅੰਮ੍ਰਿਤਪਾਲ ਮੰਨੇਗਾ ਤਾਂ ਹੀ ਆ। ਇੱਕ ਦਿਨ ਮੈਂ ਗੱਲ ਹੋਰ ਦੱਸਦਾ ਕਿ ਅੰਮ੍ਰਿਤਪਾਲ ਬਹੁਤ ਛੇਤੀ ਜੇਲ੍ਹ ਤੋਂ ਬਾਹਰ ਆ ਰਿਹਾ, ਬਹੁਤ ਛੇਤੀ ਆ ਰਿਹਾ ਜੇਲ੍ਹ ਤੋਂ ਬਾਹਰ, ਕਿਉਂਕਿ ਉਹਦੇ ਖਿਲਾਫ ਜਿਹੜੇ NSA ਲੱਗਿਆ ਹੋਇਆ ਉਹ ਖਤਮ ਹੋ ਜਾਣਾ।
19 ਅਗਸਤ ਨੂੰ ਧਾਰਮਿਕ ਸਥਾਨਾਂ ਦੇ ਉੱਤੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਔਰ ਇਹ ਇਕੱਠ ਹੈਗਾ ਵਾ ਭਾਈ ਅੰਮ੍ਰਿਤਪਾਲ ਦੇ ਹਵਾਲੇ ਨਾਲ, ਉਹਨਾਂ ਦੀ ਰਿਹਾਈ ਦੇ ਹਵਾਲੇ ਨਾਲ ਤੇ ਬੰਦੀ ਸਿੰਘਾਂ ਦੇ ਹਵਾਲੇ ਨਾਲ। ਹੋਰ ਵੀ ਕੁਛ ਪੰਥਕ ਫੈਸਲੇ ਜਿਹੜੇ ਆ ਉਹ ਵਿੱਚ ਕੀਤੇ ਜਾਣੇ ਹੈਗੇ ਆ, ਲੇਕਿਨ ਜਿਹੜਾ ਮੇਨ ਮੁੱਦਾ ਹੈਗਾ ਵਾ ਇਸ ਇਕੱਠ ਦਾ, ਉਹ ਭਾਈ ਅੰਮ੍ਰਿਤਪਾਲ ਦੀ ਰਿਹਾਈ ਹੈ, ਜਿਹੜੀ ਉਹਨਾਂ ਤੇ NSA ਲੱਗੀ ਹੈ ਉਸ ਦੇ ਖਿਲਾਫ ਹੈਗਾ ਵਾ, ਤੇ ਦੂਸਰਾ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਹੈਗਾ ਵਾ। ਇਸ ਪੰਥਕ ਇਕੱਠ ਦਾ ਜਿਹੜਾ ਕਿ 3 ਵਜੇ, 1 ਵਜੇ ਤੋਂ ਲੈ ਕੇ 3 ਵਜੇ ਤੱਕ ਰੱਖਿਆ ਗਿਆ ਹੈਗਾ ਵੈ, ਉਹਦੇ ਵਿੱਚ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਉਹ ਖਬਰ ਇਹ ਵੀ ਹੈਗੀ ਹੈ ਕਿ ਅਕਾਲੀ ਦਲ ਜਿਹੜੀ ਪੰਥਕ ਕਮੇਟੀ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਇਹ ਜਿਹੜਾ ਵੈ ਪੰਥ ਬਣੇਗਾ ਤੇ ਉਹਦੇ ਸਰਬਰਾਹ ਭਾਈ ਅੰਮ੍ਰਿਤਪਾਲ ਹੋਣਗੇ। ਤੇ ਦੂਸਰੇ ਪਾਸੇ ਐਮਪੀ Sarabjeet Khalsa ਨੇ ਵੀ ਕੁਛ ਭਾਈ ਅੰਮ੍ਰਿਤਪਾਲ ਦੇ ਮੁਤੱਲਕ ਵੱਡੇ ਐਲਾਨਾਤ ਕੀਤੇ ਆ। ਇੱਕ ਤਾਂ ਉਹਨਾਂ ਦੀ ਰਿਹਾਈ ਇਹਨੂੰ ਲੈ ਕੇ ਕਿ ਜ਼ਰੂਰ ਅੰਮ੍ਰਿਤਪਾਲ ਜਿਹੜੇ ਆ ਉਹ ਰਿਹਾ ਹੋਣਗੇ, ਉਹਨਾਂ ਤੇ ਲੱਗੀ NSA ਜਲਦ ਖਤਮ ਹੋ ਜਾਣੀ ਹੈਗੀ ਹੈ। ਇਹ ਇੱਕ ਖੁਸ਼ੀ ਦੀ ਉਮੀਦ ਵੀ ਹੈ, ਇੱਕ ਅੱਛੀ ਤੇ ਵਧੀਆ ਖਬਰ ਵੀ ਹੈਗੀ ਹੈ। ਤੇ ਦੂਸਰਾ ਉਹਨਾਂ ਨੇ ਇੱਕ ਜਿਹੜੀ ਨਵੀਂ ਅਕਾਲੀ ਦਲ ਪਾਰਟੀ ਪੰਥ ਬਣਾਉਣ ਦਾ ਉਹਨਾਂ ਨੇ ਐਲਾਨ ਕੀਤਾ ਔਰ ਇਹ ਕਿਹਾ ਹੈ ਕਿ ਉਹਦੇ ਜਿਹੜੇ ਪ੍ਰਧਾਨ ਹੋਣਗੇ ਭਾਈ ਅੰਮ੍ਰਿਤਪਾਲ ਹੋਣਗੇ। ਇਸ ਗੱਲ 'ਚ ਕਿੰਨੀ ਸੱਚਾਈ ਹੈ, ਕਿੰਨੀ ਹਕੀਕਤ ਹੈ, ਇਹਦਾ ਤੇ ਅੰਦਾਜ਼ਾ ਭਾਈ ਅੰਮ੍ਰਿਤਪਾਲ ਦੇ ਬਾਹਰ ਆਉਣ ਤੋਂ ਹੀ ਲੱਗੇਗਾ ਕਿ ਭਾਈ ਅੰਮ੍ਰਿਤਪਾਲ ਇਸ ਅਹੁਦੇ ਨੂੰ ਜਿਹੜਾ ਅਕਾਲੀ ਦਲ ਪੰਥ ਦਾ ਉਹਨਾਂ ਨੂੰ ਪ੍ਰਧਾਨ ਚੁਣਿਆ ਜਾ ਰਿਹਾ ਵਾ, ਉਹਨੂੰ ਕਬੂਲ ਕਰਦੇ ਆ ਕਿ ਨਹੀਂ ਕਰਦੇ ਹੈਗੇ। ਤੇ ਦੂਸਰੇ ਪਾਸੇ ਅਗਰ ਦੇਖਿਆ ਜਾਵੇ ਤੇ ਉਹ ਉਹਨਾਂ ਵਾਸਤੇ ਇਹ ਕਬੂਲ ਕਰਨਾ ਜ਼ਰੂਰੀ ਵੀ ਹੈਗਾ ਵਾ, ਕਿਉਂਕਿ ਉਹਨਾਂ ਨੂੰ ਜ਼ਰੂਰਤ ਹੈਗੀ ਹੈ। ਅਗਰ ਉਹ ਇਸ ਤੇ ਅਕਾਲੀ ਦਲ ਪੰਥ ਦੇ ਉਹ ਬਣਦੇ ਆ ਸਰਬਰਾਹ, ਉਹਦੇ ਪ੍ਰਧਾਨ ਬਣਦੇ ਆ, ਤੇ ਫਿਰ ਉਹ ਲੋਕਾਂ ਦੇ ਵਿੱਚ ਜਿਹੜਾ ਵਾ ਆਪਣਾ ਮੁੱਦਾ ਵਾਜ਼ਿਹ ਤੌਰ ਤੇ ਰੱਖ ਸਕਣਗੇ ਔਰ ਲੋਕਾਂ ਦੇ ਵੀ ਜਿਹੜੇ ਮਸਾਇਲ ਹੈ ਉਹਨਾਂ ਦੇ ਬਾਰੇ ਗੱਲਬਾਤ ਕਰ ਸਕਣਗੇ, ਕਿਉਂਕਿ 2027 ਦੇ ਵਿੱਚ ਜਿਹੜੀ ਵੱਡੀ ਚੋਣਾਂ ਲੜੀ ਜਾਣੀ ਹੈ, ਉਸ ਨੂੰ ਪੇਸ਼ੇ ਨਜ਼ਰ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਵੈ। ਔਰ ਜਿਹੜੇ ਵੀ ਫੈਸਲੇ ਲਏ ਜਾਣਗੇ, ਉਹ ਉਸ ਚੋਣਾਂ ਦੇ ਹਵਾਲੇ ਦੇ ਨਾਲ ਹੀ ਲਏ ਜਾਣਗੇ, ਕਿਉਂਕਿ ਇੱਕ ਕਾਮਯਾਬੀ ਜਿਹੜੀ ਸੀਗੀ ਇਹਨਾਂ ਚੋਣਾਂ ਦੇ ਵਿੱਚ ਸੀਗੀ, ਜਿਹੜੀ ਕਿ ਉਹਨਾਂ ਨੇ ਫਤਹ ਕਰ ਲਈ ਹੈ, ਜਿੱਤ ਲਈ ਹੈ। ਲੋਕਾਂ ਨੇ ਵੱਡਾ ਫਤਵਾ ਦੇ ਦਿੱਤਾ ਹੈਗਾ ਵੈ, ਉਹਨਾਂ ਨੂੰ ਲੋਕਾਂ ਦੀ ਵੱਡੀ ਹਮਾਇਤ ਹਾਸਲ ਹੈਗੀ ਹੈ। ਤੇ ਦੂਸਰੀ ਹੁਣ ਫਤਹ ਜਿਹੜੀ ਹੈ 2027 ਦੀ ਚੋਣਾਂ ਦੇ ਹਵਾਲੇ ਤੋਂ ਹੈ, ਜਿਹਦੀਆਂ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਹੈਗੀਆਂ ਵੈ। ਉਹ ਜਿੱਤ ਅਸਲ ਦੇ ਵਿੱਚ ਇੱਕ ਵੱਡੀ ਜਿੱਤ ਹੋਏਗੀ ਤੇ ਫਿਰ ਸਿੱਖਾਂ ਦਾ ਜਿਹੜਾ ਕਹਿ ਲਵੋ ਕਿ ਹਕੂਮਤ ਬਣੇਗੀ, ਉਹਨਾਂ ਨੂੰ ਜਿਹੜੀ ਉਹਨਾਂ ਨਾਲ ਧੱਕਾ ਕੀਤਾ ਜਾਂਦਾ, ਨਾ ਇਨਸਾਫੀਆਂ ਕੀਤੀਆਂ ਜਾਂਦੀਆਂ ਵੈ, ਉਹਦਾ ਫਿਰ ਜਿਹੜਾ ਵਾ ਦੌਰ ਖਤਮ ਹੋ ਜਾਵੇਗਾ ਔਰ ਉਹਨਾਂ ਦੀ ਆਵਾਜ਼ ਜਿਹੜੀ ਹੈ ਸਰਕਾਰੀ ਸਤ੍ਹਾ ਤੇ ਵੱਡੇ ਪੈਮਾਨੇ ਤੇ ਚੁੱਕੀ ਜਾਏਗੀ। ਉਸ ਆਵਾਜ਼ ਨੂੰ ਕੋਈ ਦਬਾ ਨਹੀਂ ਸਕਦਾ ਹੈਗਾ। ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ ਵਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।